21 ਦਸੰਬਰ ਨੂੰ ਆਪਾਂ ਇਹਨਾਂ ਦੇ ਸਾਹਮਣੇ ਵਾਲਾ ਬਟਨ ਦਬਾ ਕੇ ਆਪਾਂ ਇਹਨਾਂ ਨੂੰ ਕਾਮਯਾਬ ਕਰਨਾ ਹੈ। ਹੁਣ ਆਪਾਂ ਅਗਲੀ ਕਾਰਵਾਈ ਸ਼ੁਰੂ ਕਰਦੇ ਹਾਂ, ਇਹਨਾਂ ਨੂੰ ਲੱਡੂਆਂ ਨਾਲ ਤੋਲਣ ਦਾ ਜਿਹੜਾ ਪ੍ਰੋਗਰਾਮ ਰੱਖਿਆ। ਹਾਂਜੀ ਜੈਨ ਸਾਹਿਬ, ਆਓ ਕੰਡੇ ਤੇ ਬੈਠੋ ਜੀ। ਕਾਲੇ ਤੇਰੀ ਸੋਚ।
ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਨਗਰ ਕੌਂਸਲ ਦੀਆਂ ਚੋਣਾਂ 21 ਤਰੀਕ ਨੂੰ ਹੋ ਰਹੀਆਂ ਨੇ। ਜੇ ਆਪਾਂ ਗੱਲ ਕਰੀਏ ਤਲਵੰਡੀ ਸਾਬੋ ਦੇ, ਤਲਵੰਡੀ ਸਾਬੋ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਦਾ ਹੀ ਪ੍ਰਚਾਰ ਜੋਰਾਂ ਸ਼ੋਰਾਂ ਤੇ ਹੋ ਰਿਹਾ ਹੈ। ਅਸੀਂ ਗੱਲਬਾਤ ਕਰਦੇ ਹਾਂ ਤਲਵੰਡੀ ਸਾਬੋ ਦੇ ਵਾਰਡ ਨੰਬਰ 2 ਦੀ। ਤਸਵੀਰਾਂ ਦੇ ਵਿੱਚ ਵਾਰਡ ਨੰਬਰ 2 ਤੋਂ ਆਜ਼ਾਦ ਉਮੀਦਵਾਰ ਜੈਨ ਸਾਹਿਬ, ਨਰਿੰਦਰ ਕੁਮਾਰ ਕਾਲਾ ਜੈਨ ਹੈ ਜਿਹੜਾ ਉਹ ਖੜਾ ਹੋਇਆ ਹੈ ਤੇ ਉਹਨਾਂ ਦੇ ਹੱਕਦਾਰ ਸਪੋਰਟਰ ਹੈ ਜਿਹੜੇ ਉਹ ਨਾਅਰੇਬਾਜ਼ੀ ਕਰ ਰਹੇ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵਾਰਡ ਨੰਬਰ 2 ਤੋਂ ਬਿਲਕੁਲ ਆਜ਼ਾਦ ਤੌਰ ਤੇ ਉਮੀਦਵਾਰ ਹੈ ਜਿਹੜਾ ਉੱਠਿਆ ਹੈ ਤੇ ਆਪਣਾ ਚੋਣ ਪ੍ਰਚਾਰ ਹੈ ਜਿਹੜਾ ਸਿਖਰਾਂ ਤੇ ਕਰ ਰਿਹਾ ਹੈ। ਆਪਾਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਕੀ ਮੁੱਦੇ ਰਹਿਣਗੇ, ਕੀ ਗੱਲਬਾਤ ਹੈ। ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ ਤੇ ਕਿਹੜੇ ਤੋਂ? ਪਹਿਲਾਂ ਨਾਂ ਦੱਸੋ ਦਰਸ਼ਕਾਂ ਨੂੰ।
ਮੇਰਾ ਨਾਮ ਨਰਿੰਦਰ ਕੁਮਾਰ ਕਾਲਾ ਜੈਨ ਜੀ। ਮੈਂ ਵਾਰਡ ਨੰਬਰ 2 ਤੋਂ ਆਜ਼ਾਦ ਉਮੀਦਵਾਰ ਵਜੋਂ ਕਾਗਜ਼ ਭਰੇ ਨੇ ਤੇ ਮੈਂ ਅੱਜ ਆਸ਼ੀਰਵਾਦ ਲੈਣ ਇਹਨਾਂ ਦਾ ਆਇਆ ਵੀ ਭਰਾਵਾਂ ਦਾ।
ਕਿਸ ਤਰ੍ਹਾਂ ਲੱਗ ਰਿਹਾ ਹੈ ਚੋਣ ਪ੍ਰਚਾਰ ਤੁਸੀਂ ਹੈ, ਕਿਸ ਤਰ੍ਹਾਂ ਤੁਹਾਨੂੰ ਹੁੰਗਾਰਾ ਮਿਲ ਰਿਹਾ ਤੇ ਕੀ ਮੁੱਦੇ ਨੇ?
ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਸਾਰੇ ਭਰਾ ਮੇਰੇ ਨਾਲ ਨੇ ਤੇ ਸਮੱਸਿਆਵਾਂ ਵੀਰ ਜੀ ਮੈਂ ਬਹੁਤ ਜ਼ਿਆਦਾ ਘੁੰਮ ਕੇ ਦੇਖੀਆਂ ਹੋਈਆਂ ਨੇ। ਸਾਰਿਆਂ ਨਾਲੋਂ ਵੱਡੀ ਸਮੱਸਿਆ ਤਾਂ ਹੈਗਾ ਸੀਵਰੇਜ ਦੀ। ਤੁਸੀਂ ਥਾਂ ਥਾਂ ਤੇ ਦੇਖੋ, ਗੰਦਾ ਪਾਣੀ ਸੜਕਾਂ ਤੇ ਖੜਾ ਹੈਗਾ ਜੀ। ਇੱਕ ਲਾਈਟਾਂ ਦੀ ਤੇ ਇੱਕ ਕੈਮਰਿਆਂ ਦੀ, ਇਹ ਸਾਰਿਆਂ ਨਾਲੋਂ ਵੱਡੀ ਸਮੱਸਿਆ ਹੈ। ਮੇਰਾ ਤਾਂ ਮਕਸਦ ਇਹੀ ਲੈ ਕੇ ਚੱਲਿਆ ਮੈਂ ਵੀ ਇੱਕ ਤਾਂ ਸੀਵਰੇਜ ਦੀ ਸਮੱਸਿਆ ਹੱਲ ਕੀਤੀ ਜਾਵੇ, ਇੱਕ ਇੱਥੇ ਸੀਸੀਟੀਵੀ ਕੈਮਰੇ ਲਵਾਏ ਜਾਣ ਤੇ ਲਾਈਟਾਂ ਦਾ ਵਗੈਰਾ ਪ੍ਰਬੰਧ ਕੀਤਾ ਜਾਵੇ।
ਜੇ ਤੁਸੀਂ ਮਤਲਬ ਜਿੱਤ ਜਾਂਦੇ ਹੋ, ਲੋਕ ਤੁਹਾਨੂੰ ਵੋਟਾਂ ਪਾਉਣਗੇ, ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਮਤਲਬ ਲੋਕਾਂ ਨੂੰ ਦੱਸੋਗੇ ਵੀ ਅਸੀਂ ਜੇ ਮੈਂ ਜਿੱਤ ਗਿਆ, ਮੈਨੂੰ ਕਾਮਯਾਬ ਕਰਤਾ ਤੁਸੀਂ, ਮੈਂ ਆਹ ਮਤਲਬ ਮੁੱਦੇ ਆ ਜਿਹੜੇ ਲੋਕਾਂ ਦੇ ਹੱਲ ਕਰੂੰਗਾ?
ਸਾਰਿਆਂ ਨਾਲੋਂ ਵੱਡਾ ਮੁੱਦਾ ਵੀਰ ਜੀ ਇਹੀ ਆ ਵੀ ਅੱਜ ਕੱਲ ਨਸ਼ੇ ਦਾ ਬਹੁਤ ਫੈਲਿਆ ਹੋਇਆ ਤੇ ਕਿਤੇ ਪੁਲਿਸ ਥਾਣੇ ਕਿਤੇ ਸੁਣਵਾਈ ਨਹੀਂ ਹੁੰਦੀ ਆਮ ਬੰਦੇ ਦੀ। ਠੀਕ ਹੈ ਜੀ। ਪਹਿਲਾਂ ਤਾਂ ਮੈਂ ਮੇਰੇ ਵਾਰਡ ਵਾਲਿਆਂ ਨੂੰ ਇਹੀ ਵੀਰਾਂ ਨੂੰ ਬੇਨਤੀ ਕਰਦਾ ਵੀ ਕੋਈ ਵੀ ਸਮੱਸਿਆ ਹੈ, ਮੇਰੇ ਕੋਲ ਆਓ, ਮੇਰੀ ਬਾਂਹ ਫੜ ਕੇ ਲੈ ਕੇ ਜਾਓ, ਮੈਂ ਉਹਨਾਂ ਨਾਲ ਖੜਾ ਹਾਂ ਜੀ। 24 ਘੰਟੇ ਮੈਂ ਉਹਨਾਂ ਦੇ ਸੇਵਾ 'ਚ ਤਤਪਰ ਹਾਂ। ਜਦੋਂ ਮਰਜ਼ੀ ਮੈਨੂੰ ਆ ਕੇ ਮਿਲੋ, ਉਹਨਾਂ ਦੀ ਮੈਂ ਹੱਥ ਫੜ ਕੇ ਉਹਨਾਂ ਦਾ ਨਾਲ ਚੱਲਣ ਨੂੰ ਤਿਆਰ ਹਾਂ।
ਕੋਈ ਐਲਾਨ ਕਰਨਾ ਚਾਹੁੰਦੇ ਹੋ ਜੇ ਕੋਈ ਜੇ ਜਿੱਤ ਜਾਂਦੇ ਆ, ਲੋਕ ਤੁਹਾਨੂੰ ਕਿਹੜੇ ਮੁੱਦਿਆਂ ਤੇ ਜਿਹੜਾ ਉਹ ਵੋਟ ਪਾਉਣ, ਕਿਉਂ ਪਾਉਣ? ਕਿਉਂਕਿ ਮਤਲਬ ਲੋਕ ਤਾਂ ਐਂ ਕਹਿੰਦੇ ਆ ਵੀ ਮਤਲਬ ਕਿਉਂ ਪਾਈਏ। ਕੋਈ ਖਾਸ ਗੱਲ ਕਰਨਾ ਚਾਹੁੰਦੇ ਹੋ ਲੋਕਾਂ ਦੇ ਤੁਹਾਡੇ ਵੋਟਰਾਂ ਨਾਲ ਵੀ ਤਾਂ ਕਿ ਤੁਹਾਨੂੰ ਮਤਲਬ ਵੋਟ ਪਾਉਣ?
ਨਹੀਂ, ਖਾਸ ਗੱਲ ਤਾਂ ਵੀਰ ਜੀ ਸਾਰਿਆਂ ਨਾਲੋਂ ਵੱਡੀ ਗੱਲ ਇਹੀ, ਮੈਂ ਬੇਦਾਗ ਬੰਦਾ ਠੀਕ ਹੈ ਜੀ।
ਜੀ।
ਤੇ ਇੱਕ ਸਾਰਿਆਂ ਨਾਲੋਂ ਵੱਡਾ ਐਲਾਨ ਤਾਂ ਮੈਂ ਇਹੀ ਕਰ ਰਿਹਾ ਵੀ 5 ਲੱਖ ਰੁਪਏ ਮੈਂ ਆਪਦੇ ਜੇਬ ਦੇ ਵਿੱਚੋਂ ਖਰਚ ਕਰਕੇ ਕੈਮਰੇ ਲਵਾਉਂਗਾ, ਲਾਈਟਾਂ ਵੀ ਲਵਾਉਂਗਾ ਤੇ ਜੋ ਵੀ ਹੋਰ ਵੀ ਕੋਈ ਇੱਥੇ ਸਮਾਜ ਸੇਵੀ ਦਾ ਕੰਮ ਹੈ ਮੈਂ ਆਪਦੇ ਪੱਲਿਓਂ ਕਰਵਾਉਂਗਾ। ਗਵਰਨਮੈਂਟ ਵੱਲੋਂ ਮਿਲੇ ਚਾਹੇ ਨਾ ਮਿਲੇ, ਪਰ ਮੈਂ ਨਾਲ ਇਹਨਾਂ ਦੇ ਲੋਕਾਂ ਦੇ ਖੜਾ।
ਬਿਲਕੁਲ। ਜੇ ਤੁਸੀਂ, ਤੁਹਾਡਾ ਚੋਣ ਨਿਸ਼ਾਨ ਕੀ ਹੈ, ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਹੋ ਵਾਰਡ ਨੰਬਰ 2 ਦੇ ਵੋਟਰਾਂ ਨੂੰ, ਲੋਕਾਂ ਕੋਲੇ ਜਾਊਗੀ ਤੇ ਕਿਹੜੇ ਚੋਣ ਨਿਸ਼ਾਨ ਤੇ ਤੁਹਾਡਾ ਮਤਲਬ ਵੋਟਾਂ ਪਾਉਣ ਲੋਕ?
ਬਸ ਵੋਟਰਾਂ ਕੋਲ ਤਾਂ ਇਹੀ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਭਰਾ ਬਣ ਕੇ ਐਤਕੀਂ ਮੇਰੇ ਹੱਥ ਰੱਖੋ ਸਿਰ ਤੇ, ਠੀਕ ਹੈ ਜੀ, ਮੈਨੂੰ ਮੌਕਾ ਦੇ ਕੇ ਦੇਖੋ। ਤੇ ਬਸ ਇਹੀ ਬੇਨਤੀ ਹੈ ਸਾਰਿਆਂ ਨੂੰ।
ਸਾਡੇ ਨਾਲ ਸਪੋਰਟਰ ਵੀ ਮੌਜੂਦ ਨੇ, ਆਪਾਂ ਗੱਲ। ਹਾਂਜੀ, ਕੀ ਨਾਂ ਤੁਹਾਡਾ?
ਪੁਨੀਤ ਗਰਗ ਨਾਮ ਹੈ ਜੀ। ਆਪਣੇ ਨਰਿੰਦਰ ਕੁਮਾਰ ਕਾਲਾ ਜੈਨ ਜੀ ਪਿਛਲੇ 15 ਸਾਲ ਤੋਂ ਦੁਕਾਨਦਾਰੀ ਦੇ ਵਿੱਚ ਨੇ, ਹਰੇਕ ਭਰਾ ਦੇ ਨਾਲ ਖੜਦੇ ਆ। ਮੈਂ ਇੱਕ ਦੁਕਾਨਦਾਰ ਆ, ਮੈਨੂੰ ਕਦੇ ਕੋਈ ਸਮੱਸਿਆ ਹੋ ਜੇ ਤੇ ਮੈਂ ਬਾਈ ਨਾਲ ਜਾਂਦਾ, ਬਾਈ ਮੇਰੇ ਨਾਲ ਮੋਢਾ ਲਾ ਕੇ ਮੋਢਾ ਖੜਦੇ ਨੇ। ਤਾਂ ਮੈਨੂੰ ਉਮੀਦ ਆ ਵੀ ਜਿਹੜੇ ਕੱਲ ਨੂੰ ਇਹ ਐਮਸੀ ਬਣ ਕੇ ਆਉਂਦੇ ਨੇ ਤੇ ਇਹਨਾਂ ਦੀ ਸ਼ਕਤੀ ਦੁੱਗਣੀ ਹੋ ਜੂਗੀ, ਇੱਕ ਪਾਵਰ ਦੇ ਤੌਰ ਤੇ ਆ ਜਾਣਗੇ। ਤਾਂ ਸਾਨੂੰ ਮੇਨ ਅਸੀਂ ਹਿੰਦੂ ਭਾਈਚਾਰੇ ਦੇ ਤੌਰ ਤੇ ਦੇਖਦੇ ਆ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਤਾਂ ਬਾਈ ਸਾਡੇ ਨਾਲ ਖੜਾ, ਅਸੀਂ ਇਹਨਾਂ ਦੇ ਸਪੋਰਟ ਦੇ ਨਾਲ ਇਹਨਾਂ ਨੂੰ ਸਪੋਰਟ ਦੇ ਰਹੇ ਆ, ਇਹਨਾਂ ਨਾਲ ਤੁਰ ਰਹੇ ਆ ਵੀ ਸਾਨੂੰ ਪਤਾ ਵੀ ਇਹ ਬੇਦਾਗ ਹੈ, ਇਮਾਨਦਾਰ ਆ, ਅਣਥੱਕ ਆ, ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲਾ ਬੰਦਾ ਜੀ।
ਹਾਂਜੀ, ਕੀ ਨਾਂ ਹੈ ਤੁਹਾਡਾ? ਕੀ ਨਾਂ ਹੈ ਤੁਹਾਡਾ ਵੀਰ ਜੀ?
ਮੇਰਾ ਨਾਮ ਜਸਪ੍ਰੀਤ ਸਿੰਘ ਜੀ।
ਜਸਪ੍ਰੀਤ ਜੀ, ਕਿਵੇਂ ਜੇ ਜਿੱਤ ਜਾਂਦਾ ਹੈ, ਲੱਗਦਾ ਤੁਹਾਨੂੰ ਵੀ ਤੁਹਾਡੇ ਮਤਲਬ ਕੰਮ ਕਰਵਾਉਣਗੇ?
ਹਾਂਜੀ ਹਾਂਜੀ, ਜ਼ਰੂਰ ਜੀ, ਵਧੀਆ ਬੰਦੇ ਆ ਜੀ, ਬਾਕੀ ਇਹ ਦੁਕਾਨਦਾਰ ਬੰਦੇ ਆ ਜੀ, ਜ਼ਰੂਰ ਕੰਮ ਕਰਾਉਣਗੇ ਜੀ।
ਬਿਲਕੁਲ, ਆ ਸਾਡੇ ਨਾਲ ਚੱਕੀ ਵਾਲੇ ਜੋ ਮਤਲਬ ਇੱਥੇ ਖੜੇ ਆ, ਇਹਨਾਂ ਨਾਲ ਗੱਲ- ਹਾਂਜੀ, ਕੀ ਨਾਂ ਤੁਹਾਡਾ?
ਮੈਂ ਨੱਥਾ ਸਿੰਘ ਮੈਮੀ ਜੀ, ਕੋਠੀ ਵਾਲਾ ਤਲਵੰਡੀ ਸਾਬੋ ਜੀ।
ਕੀ ਮਤਲਬ ਤੁਹਾਨੂੰ ਲੱਗਦਾ ਵੀ ਇਹ ਜੇ ਜਿੱਤ ਜਾਂਦੇ ਆ, ਲੋਕ ਕਿਉਂ ਇਹਨਾਂ ਨੂੰ ਵੋਟਾਂ ਪਾਉਣ, ਕੰਮ ਕਰਾਉਣਗੇ ਜਾਂ ਕਿਸ ਤਰ੍ਹਾਂ?
ਇਹ ਬਹੁਤ ਨੇਕ ਸੁਭਾਅ ਦੇ ਬੰਦੇ ਨੇ ਜੀ ਤੇ ਹਰੇਕ ਗਰੀਬ ਅਮੀਰ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਨ।
ਹਾਂ, ਜੋ ਇਹਨਾਂ ਨੇ ਐਲਾਨ ਕਰਿਆ 5 ਲੱਖ ਦੇਣ ਦਾ, ਕਿਵੇਂ ਲੈਂਦੇ ਹੋ ਤੁਸੀਂ?
ਬਸ ਅਸੀਂ ਤਾਂ ਕਹਾਂਗੇ ਜੀ ਵੀ ਗਰੀਬ ਬੱਚਿਆਂ ਨੂੰ ਵਰਦੀਆਂ ਵਗੈਰਾ ਦਿੱਤੀਆਂ ਜਾਣ ਜੀ, ਉਹਨਾਂ ਦੇ ਠੰਡ ਦੇ ਵਿੱਚ ਬੂਟ ਪਵਾਏ ਜਾਣ ਜੀ, ਉਹਨਾਂ ਨੂੰ ਕਿਤਾਬਾਂ ਵਗੈਰਾ ਦਿੱਤੀਆਂ ਜਾਣ। ਪਾਰਟੀ ਵਾਸਤੇ ਨਹੀਂ ਜੀ, ਇਹ ਸਾਡਾ ਭਰਾ ਜੀ, ਅਸੀਂ ਤਾਂ ਇਹਦੇ ਆਪਦੇ ਭਰਾ ਕਰਕੇ ਹੀ ਲੱਗੇ ਹੋਏ ਨੇ।
ਨਹੀਂ ਲੱਗਦਾ ਵੀ ਤੁਹਾਨੂੰ ਇਹ ਮਤਲਬ ਵਿਕਾਸ ਕਰਾ ਦੂ?
ਹਾਂਜੀ ਹਾਂਜੀ, ਜੋ ਕਹਿ ਰਹੇ ਨੇ ਇਹ ਕਹਿਣੀ ਤੇ ਕਰਨੀ ਦੇ ਬਹੁਤ ਪੂਰੇ ਇਨਸਾਨ ਹਨ।
ਬਿਲਕੁਲ, ਇਹ ਸਨ ਵੋਟਰ ਤੇ ਸਪੋਰਟਰ ਔਰ ਆਜ਼ਾਦ ਉਮੀਦਵਾਰ ਜੋ ਵਾਰਡ ਨੰਬਰ 2 ਤੋਂ ਇਹਨਾਂ ਨੂੰ ਚੋਣ ਨਿਸ਼ਾਨ ਜਹਾਜ਼ ਮਿਲਿਆ ਹੋਇਆ ਹੈ ਤੇ ਇਹ ਕਹਿ ਰਹੇ ਇਹਨਾਂ ਨੇ ਐਲਾਨ ਕੀਤਾ, ਇੱਕ ਵੱਡੀ ਗੱਲ ਕੀਤੀ ਹੈ ਵੀ ਅਸੀਂ ਮਤਲਬ ਜੇ ਜਿੱਤ ਗਏ ਤਾਂ 5 ਲੱਖ ਰੁਪਇਆ ਵਾਰਡ ਨੰਬਰ 2 ਦੇ ਬਿਲਕੁਲ ਲਾਵਾਂਗੇ। ਹੁਣ ਦੇਖਦੇ ਹਾਂ ਕਿਸ ਤਰ੍ਹਾਂ ਵੋਟਰ ਤੇ ਸਪੋਰਟਰ ਇਹਨੂੰ ਲੈਣਗੇ। ਕੈਮਰਾਮੈਨ ਕਮਲ ਦੇ ਨਾਲ ਲਖਵਿੰਦਰ ਸ਼ਰਮਾ।